ਪਰ ਬਾਣੀ ਨੂੰ ਨਾ ਵਿਚਾਰਨ ਕਰਕੇ ਅੱਜ ਸਾਡਾ ਸਮਾਜ ਦੂਜੇ ਪਾਸੇ ਨੂੰ ਤੁਰ ਪਿਆ। ਤੇ ਜਦੋਂ ਆਪਾਂ ਬਾਣੀ ਨੂੰ ਛੱਡ ਕੇ ਦੂਜੇ ਪਾਸੇ ਨੂੰ ਜਾਵਾਂਗੇ, ਫਿਰ ਵੇਖੋ ਸਾਡਾ ਸਮਾਜ ਜਿਹੜਾ ਉਹ ਗਲਤ ਪਾਸੇ ਨੂੰ ਤੁਰ ਪੈਂਦਾ। ਤੇ ਅੱਜ ਤੁਸੀਂ ਪੰਜਾਬ ਦਾ ਹਾਲ ਵੇਖ ਸਕਦੇ ਹੋ। ਜਿਵੇਂ ਪੰਜ ਵਿਕਾਰ ਨੇ ਨਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਬੰਦੇ ਦੇ ਸਰੀਰ ਦੇ ਅੰਦਰ ਹੀ ਨੇ। ਜੇ ਤੇ ਗੁਰੂ ਦੀ ਮੱਤ ਨੂੰ ਜੀਵਨ 'ਚ ਧਾਰਨ ਕਰ ਲਿਆ ਜਾਵੇ, ਫਿਰ ਤੇ ਇਹਨਾਂ ਨੂੰ ਸਿੱਧੇ ਰਾਹ ਲਾਇਆ ਜਾ ਸਕਦਾ, ਇਹਨਾਂ ਦੇ ਕੋਲੋਂ ਆਪਣੀ ਸੇਵਾ ਕਰਾਈ ਜਾ ਸਕਦੀ ਹੈ, ਨਹੀਂ ਤੇ ਬਹੁਤੀ ਵਾਰੀ ਤੇ ਇਹ ਬੰਦੇ ਦਾ ਜੀਵਨ ਬਰਬਾਦ ਕਰ ਦਿੰਦੇ ਨੇ। ਜੇ ਗੁਰੂ ਦੀ ਮੱਤ ਆ ਜਾਏ ਨਾ, ਫਿਰ ਇਹਨਾਂ ਵਿਕਾਰਾਂ ਨੂੰ ਗੁਰੂ ਦੀ ਬਾਣੀ ਦੇ ਮੁਤਾਬਕ ਤੋਰਿਆ ਜਾ ਸਕਦਾ ਤੇ ਜੀਵਨ ਜਿਉਂਦਿਆਂ ਹੋਇਆਂ ਇਹਨਾਂ ਦੀ ਵਰਤੋਂ ਚੰਗੇ ਢੰਗ ਨਾਲ ਕਰਕੇ ਜੀਵਨ ਨੂੰ ਬਤੀਤ ਕੀਤਾ ਜਾ ਸਕਦਾ। ਪਰ ਜੇ ਗੁਰੂ ਦੀ ਮੱਤ ਨਾ ਹੋਵੇ ਤੇ ਇਹ ਪੰਜ ਵਿਕਾਰ ਜੀਵਨ ਨੂੰ ਤਬਾਹ ਕਰ ਦਿੰਦੇ ਨੇ। ਹੁਣ ਜਿਵੇਂ ਇਹ ਪੰਜ ਵਿਕਾਰ ਜੀਵਨ ਨੂੰ ਤਬਾਹ ਕਰਦੇ ਨੇ ਨਾ, ਮੈਂ ਕਈ ਵਾਰ ਸੋਚਦਾ ਹੁੰਦਾ, ਮੈਂ ਕਿ ਪੰਜ ਵਿਕਾਰ ਨਾ ਹੋਰ ਵੀ ਪੈਦਾ ਹੋ ਗਏ ਨੇ ਜਿਹੜੇ ਵੀ ਹੌਲੀ ਹੌਲੀ ਇਹਨਾਂ ਦੀ ਸ਼ੁਰੂਆਤ ਵੈਸੇ ਪੰਜਾਬ ਦੀ ਧਰਤੀ ਤੋਂ ਹੋਈ, ਹੁਣ ਵਾਇਰਸ ਜਿਹੜਾ ਹੈ ਨਾ ਹੋਰ ਥਾਵਾਂ ਦੇ ਉੱਤੇ ਵੀ ਜਾ ਰਿਹਾ। ਉਹ ਪੰਜ ਵਿਕਾਰ ਪਤਾ ਕਿਹੜੇ ਨੇ ਜਿਹੜੇ ਅੱਜ ਨਵੇਂ ਹੀ ਨਵੇਂ ਕਹਿ ਲਓ ਤੁਸੀਂ ਵੀ ਕੁਝ ਕੁ ਸਾਲਾਂ ਤੋਂ ਬਹੁਤਾ ਹੀ ਚੱਲ ਪਏ ਨੇ। ਉਹਨਾਂ ਦੇ ਵਿੱਚ ਪਹਿਲਾ ਵਿਕਾਰ ਹੈ ਜੀ ਪੰਜਾਬੀ ਗਾਇਕ, ਬੇੜਾ ਗਰਕ ਕੀਤਾ ਇਹਨਾਂ ਨੇ ਸਮਾਜ ਦਾ। ਇਹ ਵੀ ਬੜਾ ਵੱਡਾ ਵਿਕਾਰ ਜੇ ਜਿਹੜਾ ਸਾਡੇ ਕੌਮ ਨੂੰ ਲੱਗ ਚੁੱਕਿਆ। ਬੱਚੇ ਬੱਚੀ ਦਾ ਆਨੰਦ ਕਾਰਜ ਕਰਨਾ ਹੋਵੇ, ਵਿਆਹ ਸ਼ਾਦੀ ਕਿਸੇ ਦੇ ਘਰ ਦੇ ਵਿੱਚ ਹੋਵੇ, ਇਹਨਾਂ ਤੋਂ ਬਗੈਰ ਜੀ ਅੱਜ ਕਿਸੇ ਦਾ ਵਿਆਹ ਹੀ ਨਹੀਂ ਹੁੰਦਾ। ਡੀਜੇ ਲੱਗਣ ਤੋਂ ਬਗੈਰ ਤਾਂ ਕਿਸੇ ਦਾ ਵਿਆਹ ਹੀ ਨਹੀਂ ਹੁੰਦਾ। ਸੱਚੀ ਹੈ ਨਾ ਗੱਲ ਵੀ ਬੰਦਾ ਕਹਿੰਦਾ ਜਦ ਤੱਕ ਟਪੂਸੀਆਂ ਨਾ ਮਾਰੀਆਂ ਤਦ ਤੱਕ ਗੱਲ ਬਣਨੀ ਨਹੀਂ। ਇਹ ਪਹਿਲਾ ਵਿਕਾਰ ਹੈ ਜਿਹੜਾ ਅੱਜ ਸਾਡੇ ਸਾਹਮਣੇ ਆ ਰਿਹਾ ਵੀ ਬਹੁਤਾਤ ਗਿਣਤੀ ਸਾਡੇ ਲੋਕ ਅੱਜ ਇਸ ਪਾਸੇ ਨੂੰ ਤੁਰ ਪਏ। ਕਦੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹ ਕੇ ਵੇਖਿਓ, ਪਾਤਸ਼ਾਹ ਨੇ ਤੇ ਰੋਕਿਆ ਸੀ ਇਸ ਪਾਸੇ ਜਾਣ ਤੋਂ। ਪਾਤਸ਼ਾਹ ਨੇ ਤੇ ਆਖਿਆ ਸੀ, ਮੇਰੇ ਮੋਹਨ ਸ਼ਰਵਨੀ ਇਹ ਨਾ ਸੁਣਾਏ। ਰੱਬ ਨੂੰ ਸੰਬੋਧਨ ਹੋ ਕੇ ਗੁਰੂ ਜੀ ਨੇ ਇਹ ਗੱਲ ਆਖੀ ਸੀ, ਕਹਿੰਦੇ ਹੇ ਮੇਰੇ ਰੱਬਾ, ਮੇਰੇ ਕੰਨ ਦੇ ਵਿੱਚ ਗੰਦੇ ਗੀਤ ਨਹੀਂ ਪੈਣੇ ਚਾਹੀਦੇ। ਮੇਰੇ ਮੋਹਨ ਸ਼ਰਵਨੀ ਇਹ ਨਾ ਸੁਣਾਏ, ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਅਜਾਏ। ਕਹਿੰਦੇ ਇਹ ਤੇ ਸਾਕਤਾਂ ਵਾਲੇ ਗੀਤ ਨੇ, ਇਹ ਤੇ ਮਾਲਕ ਦੀ ਵਿਚਾਰ ਤੋਂ ਦੂਰ ਕਰਨ ਵਾਲੇ ਨੇ, ਇਹ ਤਾਂ ਮਾਲਕ ਤੋਂ ਦੂਰ ਲੈ ਜਾਂਦੇ ਨੇ ਬੰਦੇ ਨੂੰ। ਤੇ ਤੁਸੀਂ ਵੇਖੋ ਸਾਡੇ ਸਮਾਜ ਦਾ ਹਾਲ ਐਸਾ ਨਹੀਂ ਹੈ। ਅੱਜ ਜਦੋਂ ਵਿਆਹ ਸ਼ਾਦੀ ਉੱਤੇ ਤੇ ਡੀਜੇ ਲਾ ਲਏ ਬੰਦੇ ਨੇ, ਬੜਾ ਭੁੜਕ ਲਿਆ। ਹੁਣ ਉਦੋਂ ਤੇ ਗੁਰੂ ਦੀ ਮੱਤ ਲਈ ਨਹੀਂ ਜੀਵਨ ਦੇ ਵਿੱਚ, ਉਦੋਂ ਤੇ ਗੁਰੂ ਦੀ ਮੱਤ ਨੂੰ ਧਾਰਨ ਕੀਤਾ ਨਹੀਂ, ਤੇ ਫਿਰ ਵਿਆਹ ਸ਼ਾਦੀ ਤੋਂ ਬਾਅਦ ਜਦੋਂ ਵਿਗੜ ਜਾਂਦਾ ਨਾ ਹਿਸਾਬ ਕਿਤਾਬ ਕਈ ਵਾਰ ਪਰਿਵਾਰਾਂ ਦਾ, ਫਿਰ ਉਹੀ ਲੋਕ ਜਿਹੜੇ ਨੇ ਉਹ ਭਟਕਦੇ ਫਿਰਦੇ ਨੇ। ਕਿੱਥੇ ਭਟਕਦੇ ਨੇ? ਕੋਈ ਜੋਤਸ਼ੀ ਕੋ ਤੁਰਿਆ, ਕੋਈ ਪਾਂਧੇ ਕੋ ਤੁਰਿਆ, ਕੋਈ ਬਾਬੇ ਕੋ ਤੁਰਿਆ। ਫਿਰ ਕਹਿੰਦੇ ਵੀ ਸ਼ਾਇਦ ਹੁਣ ਇੱਥੋਂ ਸਾਨੂੰ ਸੁੱਖ ਮਿਲ ਜਾਵੇ। ਕਿੱਥੋਂ ਮਿਲਣਾ?
ਕਿਉਂਕਿ ਗੁਰੂ ਨੇ ਸੁੱਖ ਦੇਣਾ ਹੈ। ਦੁਨੀਆ ਦੇ ਵਿੱਚ ਹੋਰ ਕੋਈ ਐਸਾ ਨਹੀਂ ਹੈ ਜਿਹਦੇ ਕੋਲੋਂ ਇਹ ਸੁੱਖ ਮਿਲ ਜਾਵੇ। ਹਾਂ, ਦਾਅਵੇ ਜ਼ਰੂਰ ਕਰਦੇ ਨੇ ਉਹ ਲੋਕ, ਦਾਅਵੇ ਜ਼ਰੂਰ ਕਰਦੇ ਨੇ ਵੀ ਸਾਡੇ ਕੋਲ ਆਓ। ਆ ਕਈ ਵਾਰ ਪੋਸਟਰ ਲੱਗੇ ਹੁੰਦੇ ਨਾ, ਲਿਖਿਆ ਹੁੰਦਾ ਹੈ ਸਾਡੇ ਕੋਲ ਆਓ, ਤਿੰਨ ਘੰਟਿਆਂ ਦੇ ਵਿੱਚ ਤੁਹਾਨੂੰ ਸੁੱਖ ਮਿਲ ਜਾਏਗਾ, ਚੌਵੀ ਘੰਟਿਆਂ ਦੇ ਅੰਦਰ ਅੰਦਰ ਆਨੰਦ ਦੀ ਪ੍ਰਾਪਤੀ ਕਰੋ। ਇਹ ਬੜੇ ਪੋਸਟਰ ਲੱਗੇ ਹੋਏ ਨੇ, ਬਸ ਉਹ ਪੋਸਟਰ ਉੱਤੇ ਲਿਖਣ ਜਿੰਨਾ ਹੀ ਹੈ ਬਸ, ਇਸ ਤੋਂ ਬਾਅਦ ਉਹਨਾਂ ਦੇ ਕੋਲ ਕੱਖ ਨਹੀਂ ਹੈਗਾ। ਕਿਉਂਕਿ ਉਹਨਾਂ ਲੋਕਾਂ ਨੇ ਆਪੋ ਆਪਣੀਆਂ ਦੁਕਾਨਦਾਰੀਆਂ ਚਲਾਉਣੀਆਂ ਨੇ ਤੇ ਆਪਣੀਆਂ ਦੁਕਾਨਦਾਰੀਆਂ ਬੜੇ ਸੋਹਣੇ ਢੰਗ ਨਾਲ ਉਹ ਚਲਾ ਰਹੇ ਨੇ, ਬੜੇ ਸੋਹਣੇ ਢੰਗ ਨਾਲ ਚਲਾ ਰਹੇ ਨੇ। ਪਤਾ ਕਿਉਂ? ਕਿਉਂਕਿ ਸਾਡਾ ਸਮਾਜ ਜਿਹੜਾ ਹੈ ਅੱਜ ਮੂਰਖ ਬਣ ਕੇ ਉਹਨਾਂ ਦੇ ਪਿੱਛੇ ਲੱਗਾ ਹੋਇਆ। ਜਿਹੜਾ ਸੱਚ ਨੂੰ ਨਹੀਂ ਨਾ ਵਿਚਾਰਦਾ, ਬਾਣੀ ਨੇ ਉਹਨੂੰ ਮੂਰਖ ਹੀ ਆਖਿਆ। ਕਹਿੰਦੇ ਇਹ ਭਲਿਆ ਤੂੰ ਸੱਚ ਨੂੰ ਨਹੀਂ ਵਿਚਾਰਿਆ। ਖੈਰ ਮੈਂ ਬੇਨਤੀ ਕਰ ਰਿਹਾ ਸੀ ਵੀ ਇਹ ਪੰਜ ਵਿਕਾਰ ਜਿਹੜੇ ਪਹਿਲੇ ਨੰਬਰ ਉੱਤੇ ਪੰਜਾਬੀ ਗਾਇਕ ਜਿਹੜੇ ਵਿਕਾਰ ਹੀ ਸਮਝ ਲਓ, ਕਿਉਂਕਿ ਜਿਹੜੀਆਂ ਸ਼ਬਦਾਵਲੀ ਇਹਨਾਂ ਨੇ ਆਪਣੇ ਗਾਣੇ ਦੇ ਅੰਦਰ ਵਰਤੀਆਂ ਤੇ ਉਸ ਉਹਨਾਂ ਗਾਣਿਆਂ ਨੂੰ ਸੁਣ ਕੇ ਫੇਰ ਵੀ ਸਾਡੇ ਲੋਕ ਕੋਈ ਰਿਐਕਟ ਨਾ ਕਰਨ ਤੇ ਕਹਿਣ ਵੀ ਸਾਡੇ ਘਰਾਂ ਦੇ ਵਿੱਚ ਵੱਧ ਤੋਂ ਵੱਧ ਗਾਣੇ ਲੱਗਣੇ ਚਾਹੀਦੇ ਨੇ, ਮੈਂ ਕਹਿੰਦਾ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਇੱਕ ਵਾਰੀ ਸਾਡੇ ਲੋਕਾਂ ਨੂੰ। ਕਿਉਂਕਿ ਘਰ ਦੇ ਵਿੱਚ ਮੈਂ ਇੱਕ ਬੇਨਤੀ ਕਰਾਂ, ਦਰਬਾਰ ਸਾਹਿਬ ਦੇ ਵਿੱਚ ਕੋਈ ਸਮਾਂ ਸੀਗਾ ਜਦੋਂ ਮੱਸਾ ਰੰਗੜ, ਜਿੱਥੇ ਅੱਜ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਜਾਂਦਾ, ਇੱਥੇ ਮੱਸਾ ਰੰਗੜ ਆਪਣਾ ਮੰਜਾ ਡਾਹ ਕੇ ਬਹਿ ਗਿਆ। ਜਿੱਥੇ ਅੱਜ ਕੀਰਤਨ ਹੁੰਦਾ ਉਸੇ ਥਾਂ ਦੇ ਉੱਤੇ, ਜਿੱਥੇ ਅੱਜ ਬਾਣੀ ਪੜ੍ਹੀ ਜਾਂਦੀ ਉਸੇ ਥਾਂ ਦੇ ਉੱਤੇ ਕੋਈ ਸਮਾਂ ਸੀਗਾ ਜਦੋਂ ਮੱਸਾ ਰੰਗੜ ਨੇ ਕੰਜਰੀਆਂ ਨਚਾਈਆਂ। ਇਹ ਵਾਪਰੀ ਸੀ ਨਾ ਕਦੀ ਘਟਨਾ। ਮੱਸਾ ਰੰਗੜ ਨੇ ਐਸਾ ਕੀਤਾ ਵੀ ਦਰਬਾਰ ਸਾਹਿਬ ਦੇ ਸਰੋਵਰ ਦੇ ਵਿੱਚੋਂ ਪਾਣੀ ਲੈ ਕੇ ਸ਼ਰਾਬ ਕੱਢੀ ਜਾਂਦੀ ਸੀ ਤੇ ਸਭ ਕੁਝ ਹੁੰਦਾ ਸੀਗਾ ਉਦੋਂ। ਹੁਣ ਮੱਸਾ ਰੰਗੜ ਦਰਬਾਰ ਸਾਹਿਬ ਦੇ ਅੰਦਰ ਇਹ ਗਲਤ ਕੰਮ ਕਰੇ, ਅਸ਼ਲੀਲ ਗੀਤ ਚੱਲਣ, ਉੱਥੇ ਕੰਜਰੀਆਂ ਨੱਚਣ, ਤੇ ਅਸੀਂ ਕਹਿੰਦੇ ਆ ਜੀ ਮੱਸਾ ਰੰਗੜ ਮਾੜਾ। ਚੰਗਾ ਤਾਂ ਨਹੀਂ ਨਾ ਕਹਿੰਦੇ ਆਪਾਂ ਉਹਨੂੰ, ਮਾੜਾ ਹੀ ਕਹਿੰਦੇ ਆ। ਮੱਸਾ ਰੰਗੜ ਮਾੜਾ ਹੈ ਜੀ, ਬੜਾ ਗਲਤ ਕੰਮ ਕੀਤਾ ਉਹਨੇ, ਇਹ ਕੰਮ ਨਹੀਂ ਸੀ ਉਹਨੂੰ ਕਰਨਾ ਚਾਹੀਦਾ ਦਰਬਾਰ ਸਾਹਿਬ ਦੇ ਅੰਦਰ, ਬੜਾ ਗਲਤ ਕੰਮ ਕੀਤਾ। ਤੇ ਮੈਂ ਕਈ ਵਾਰ ਸੋਚਦਾ ਹੁੰਨਾ ਵੀ ਇਹ ਭਲਿਆ ਮੱਸੇ ਰੰਗੜ ਨੂੰ ਮਾੜੇ ਕਹਿਣ ਵਾਲੇ ਆ, ਤੂੰ ਵੀ ਤਾਂ ਇਦਾਂ ਹੀ ਕਰਦਾ, ਤੂੰ ਵੀ ਤਾਂ ਇਦਾਂ ਹੀ ਕਰਦਾ, ਤੂੰ ਵੀ ਤੇ ਆਪਣੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ, ਉੱਥੇ ਅਖੰਡ ਪਾਠ ਸਾਹਿਬ ਹੋਇਆ, ਸਹਿਜ ਪਾਠ ਹੋਇਆ, ਪਰ ਜਦੋਂ ਮਹਾਰਾਜ ਦਾ ਸਰੂਪ ਉੱਥੋਂ ਦੀ ਗੁਰਦੁਆਰਾ ਸਾਹਿਬ ਵਿਖੇ ਚਲਿਆ ਜਾਂਦਾ ਤੇ ਤੂੰ ਵੀ ਤੇ ਉਸੇ ਜਗ੍ਹਾ ਦੇ ਉੱਤੇ ਗਾਣੇ ਲਾ ਕੇ ਉਸੇ ਤਰ੍ਹਾਂ ਭੁੜਕਣੀਆਂ ਮਾਰ ਰਿਹਾ ਹੁੰਦਾ ਹੈ। ਤੂੰ ਵੀ ਤਾਂ ਉੱਥੇ ਹੀ ਸ਼ਰਾਬ ਦੇ ਦੌਰ ਚਲਾ ਰਿਹਾ ਹੁੰਦਾ, ਤੂੰ ਵੀ ਤਾਂ ਮੱਸਾ ਰੰਗੜ ਹੀ ਬਣ ਗਿਆ ਅੱਜ ਦੇ ਟਾਈਮ ਵਿੱਚ, ਤੂੰ ਵੀ ਤਾਂ ਮੱਸਾ ਰੰਗੜ। ਮੈਂ ਕਹਿੰਦਾ ਮੱਸਾ ਰੰਗੜ ਤਾਂ ਫਿਰ ਚੰਗਾ, ਜਦੋਂ ਮੱਸਾ ਰੰਗੜ ਇਹ ਪੁੱਠੇ ਕੰਮ ਕਰਦਾ ਸੀਗਾ, ਉਹਦੀ ਮਾਂ ਤੇ ਉੱਥੇ ਨਹੀਂ ਨਾ ਹੈਗੀ, ਉਹਦੀ ਭੈਣ ਵੀ ਨਹੀਂ ਹੈਗੀ, ਉਹਦੀ ਘਰ ਦੀ ਵੀ ਨਹੀਂ ਹੈਗੀ, ਉਹਦਾ ਕੋਈ ਸਾਕ ਸੰਬੰਧੀ ਲਾਗੇ ਨਹੀਂ ਹੈ ਜਦੋਂ ਮੱਸਾ ਰੰਗੜ ਪੁੱਠੇ ਕੰਮ ਕਰ ਰਿਹਾ। ਪਰ ਅੱਜ ਦਾ ਜਿਹੜਾ ਮੱਸਾ ਰੰਗੜ ਹੈ, ਇਹ ਜਦੋਂ ਕੰਜਰੀਆਂ ਨਚਾਉਂਦਾ, ਇਹ ਜਦੋਂ ਅਸ਼ਲੀਲ ਗਾਣਿਆਂ ਦੇ ਉੱਤੇ ਆਪ ਨੱਚਦਾ ਸ਼ਰਾਬਾਂ ਪੀ ਪੀ ਕੇ, ਇੱਥੇ ਤੇ ਭੈਣ ਵੀ ਲਾਗੇ ਹੀ ਹੁੰਦੀ ਹੈ। ਕਿਉਂ ਜੀ, ਪੈਲਸਾਂ ਵਿੱਚ ਹੁੰਦਾ ਕਿ ਨਹੀਂ ਹੁੰਦਾ ਇਦਾਂ? ਉੱਥੇ ਤੇ ਭੈਣ ਵੀ ਲਾਗੇ ਹੀ ਹੈ, ਉੱਥੇ ਤੇ ਮਾਂ ਵੀ ਲਾਗੇ ਹੀ ਹੈ, ਉੱਥੇ ਤੇ ਘਰ ਦੀ ਵੀ ਲਾਗੇ, ਸਾਰੇ ਸਾਕ ਸੰਬੰਧੀ ਲਾਗੇ ਹੀ ਨੇ। ਮੱਸਾ ਰੰਗੜ ਦਾ ਪਿਓ ਉਸ ਸਮੇਂ ਉਹਦੇ ਲਾਗੇ ਮੌਜੂਦ ਨਹੀਂ ਸੀਗਾ। ਇੱਥੇ ਤੇ ਮੱਸਾ ਰੰਗੜ ਦਾ ਪਿਓ ਵੀ ਲਾਗੇ ਬੈਠਾ ਹੁੰਦਾ, ਉਹ ਵੀ ਨਜ਼ਾਰੇ ਲੈ ਰਿਹਾ ਹੁੰਦਾ ਕੁਰਸੀ ਉੱਤੇ ਬਹਿ ਕੇ, ਬਹੁਤ ਵਧੀਆ ਕੰਮ ਹੋ ਰਿਹਾ, ਦੋ ਲੱਖ ਰੁਪਈਆ ਦੇ ਕੇ ਇਹ ਸੱਦ ਕੇ ਲਿਆਏ ਆ ਅਸੀਂ ਗਾਇਕ, ਬੜਾ ਵਧੀਆ ਕੰਮ ਹੋ ਰਿਹਾ ਜੀ, ਹੋਰ ਅਸ਼ਲੀਲ ਗਾਣੇ ਗਾ, ਹੋਰ ਸਾਡੀਆਂ ਧੀਆਂ ਭੈਣਾਂ ਦੇ ਬਾਰੇ ਬੋਲੇ। ਸਾਡੇ ਸਮਾਜ ਦਾ ਹਾਲ ਬਣ ਚੁੱਕਿਆ ਇਸ ਦੇ ਟਾਈਮ ਉੱਤੇ। ਸ਼ਰਮ ਜਿਹੜੀ ਉਹ ਪਤਾ ਨਹੀਂ ਵੇਚ ਕੇ ਖਾ ਗਏ ਆ ਜਾਂ ਪਤਾ ਨਹੀਂ ਕੀ ਬਣਿਆ, ਸਮਝ ਜਾਂ ਕੁਝ ਨਹੀਂ ਆ ਰਿਹਾ। ਜਦੋਂ ਇਹਨਾਂ ਗਾਣਿਆਂ ਉੱਤੇ ਸਾਨੂੰ ਤੇ ਓਬਜੈਕਸ਼ਨ ਕਰਨੇ ਚਾਹੀਦੇ ਸੀ, ਜਦੋਂ ਇਹ ਗਾਣੇ ਗਾਏ ਗਏ ਲੱਕ ਅਠਾਈ ਕੁੜੀ ਦਾ, ਸੰਤਾਲੀ ਵੇਟ ਕੁੜੀ ਦਾ, ਕੌਣ ਕਰਦਾ ਪਰ ਓਬਜੈਕਸ਼ਨ? ਸਭ ਨੂੰ ਚੰਗੇ ਲੱਗਦੇ ਨੇ ਨਾ ਇਹ ਤੇ, ਭਾਵੇਂ ਕੋਈ ਜਵਾਨ ਹੋਵੇ ਤੇ ਭਾਵੇਂ ਕੋਈ ਬਜ਼ੁਰਗ ਹੋਵੇ, ਸਾਰੇ ਨਜ਼ਾਰੇ ਲੈ ਰਹੇ ਨੇ, ਕਿਉਂਕਿ ਸਵਾਦ ਸਾਰਿਆਂ ਨੂੰ ਆ ਰਿਹਾ ਨਾ। ਬੱਸ ਜਾ ਰਹੀ ਹੁੰਦੀ ਤੇ ਬੱਸ ਦੇ ਵਿੱਚ ਅਸ਼ਲੀਲ ਅਸ਼ਲੀਲ ਗਾਣਾ ਲੱਗਾ ਹੋਇਆ, ਉੱਥੇ ਇੱਕ ਬਜ਼ੁਰਗ ਬਾਪੂ ਵੀ ਬੈਠਾ ਤੇ ਨੌਜਵਾਨ ਵੀ ਬੈਠਾ, ਪਰ ਕੋਈ ਵੀ ਜਾ ਕੇ ਕੰਡਕਟਰ ਜਾਂ ਡਰਾਈਵਰ ਨੂੰ ਕਹਿੰਦਾ ਨਹੀਂ ਹੈ ਵੀ ਇਹ ਗਾਣੇ ਬੰਦ ਕਰ, ਕੀ ਗੰਦ ਲਾਇਆ ਤੂੰ। ਕੋਈ ਵੀ ਜਾ ਕੇ ਆਖਣ ਵਾਸਤੇ ਤਿਆਰ ਨਹੀਂ ਹੁੰਦਾ, ਕਿਉਂਕਿ ਸਾਰੇ ਨੂੰ ਚਸਕੇ ਲੈਣ ਦੀ ਆਦਤ ਪਈ ਹੋਈ। ਇਹ ਸਾਡੇ ਸਮਾਜ ਦਾ ਹਾਲ ਹੈ। ਪਾਤਸ਼ਾਹ ਨੇ ਬਾਣੀ ਅੰਦਰ ਆਖਿਆ ਸੀ, ਕਹਿੰਦੇ ਗੰਧਣ ਵੈਣ ਸੁਣੈ ਉਰਝਾਵੈਂ, ਨਾਮ ਲੈ ਤਲਕਾਇਆ। ਗੰਦੇ ਗਾਣੇ ਸੁਣ ਸੁਣ ਕੇ ਬੰਦਾ ਬੜਾ ਖੁਸ਼ ਹੁੰਦਾ ਏ, ਪਰ ਜਿੱਥੇ ਨਾਮ ਲੈਣ ਦੀ ਗੱਲ ਆਉਂਦੀ ਹੈ ਨਾ, ਜਿੱਥੇ ਜੀਵਨ ਵਿੱਚ ਚੰਗੇ ਗੁਣਾਂ ਨੂੰ ਵਸਾਉਣ ਦੀ ਗੱਲ ਆਉਂਦੀ ਹੈ, ਇਹ ਕੰਮ ਕਰਕੇ ਕੋਈ ਰਾਜੀ ਨਹੀਂ। ਉੱਥੇ ਜੀਵਨ ਚ ਆਲਸ ਆ ਜਾਂਦਾ ਏ, ਉੱਥੇ ਆਲਸ ਆ ਜਾਂਦਾ ਤੇ ਆਇਆ ਪਿਆ ਜੀ ਜੀਵਨ ਦੇ ਵਿੱਚ ਆਲਸ। ਇਹ ਸਾਡੇ ਸਮਾਜ ਦਾ ਹਾਲ ਬਣ ਗਿਆ। ਪਹਿਲੇ ਨੰਬਰ ਉੱਤੇ ਅੱਜ ਦੇ ਟਾਈਮ ਦੇ ਉੱਤੇ ਜਿਹੜਾ ਪਹਿਲਾ ਵਿਕਾਰ ਹੈ ਨਾ, ਉਹ ਪੰਜਾਬੀ ਗਾਇਕ। ਦੂਜੇ ਨੰਬਰ ਦੇ ਉੱਤੇ ਪਤਿਤਪੁਣਾ। ਇਹ ਸਾਡੇ ਸਮਾਜ 'ਚ ਬਹੁਤਾਤ ਗਿਣਤੀ ਦੇ ਅੰਦਰ ਆਪਣਾ ਸਰੂਪ ਗਵਾ ਲਿਆ, ਇਹ ਦੂਜਾ ਵਿਕਾਰ ਚੰਬੜ ਗਿਆ, ਕਿਉਂਕਿ ਉਹਨਾਂ ਗਾਇਕਾਂ ਨੂੰ ਵੀ ਗਾਣੇ ਗਾਉਂਦੇ ਹੋਏ ਵੇਖਿਆ ਨਾ ਸਾਡੇ ਨੌਜਵਾਨਾਂ ਨੇ ਵੀ ਜਿੱਦਾਂ ਦਾ ਇਹਨੇ ਸਟਾਈਲ ਬਣਾਇਆ, ਇਦਾਂ ਦਾ ਅਸੀਂ ਵੀ ਆਪਣਾ ਬਣਾ ਲੈਂਦੇ ਆ। ਉਹਨਾਂ ਦੇ ਵੱਲ ਵੇਖ ਵੇਖ ਕੇ ਆ ਦੂਜਾ ਵਿਕਾਰ ਵੀ ਸਾਨੂੰ ਚੰਬੜ ਗਿਆ, ਅਸੀਂ ਗਲਤ ਪਾਸੇ ਨੂੰ ਤੁਰ ਪਏ। ਉਸ ਤੋਂ ਬਾਅਦ ਤੀਜੇ ਨੰਬਰ ਉੱਤੇ ਨਸ਼ੇ ਆ ਗਏ। ਇਹ ਨਸ਼ਿਆਂ ਨੇ ਸਮਾਜ ਨੂੰ ਪੱਟ ਕੇ ਰੱਖ ਦਿੱਤਾ। ਤੇ ਵੇਖੋ, ਜਿਨ੍ਹਾਂ ਨੇ ਸਾਡੇ ਸਮਾਜ ਦਾ ਬੇੜਾ ਗਰਕ ਕੀਤਾ ਨਾ, ਸਾਡੇ ਲੋਕਾਂ ਨੇ ਉਹਦੀ ਚੜ੍ਹਾਈ ਵੀ ਬੜੀ ਕਰਾਈ। ਵੈਸੇ ਅੱਜ ਇਹਨੇ ਗਾਣਾ ਗਾਇਆ ਸੀ, ਆਪਣਾ ਪੰਜਾਬ ਹੋਵੇ ਘਰ ਦੀ ਸ਼ਰਾਬ ਹੋਵੇ, ਉਹਦੀਆਂ ਕੈਸਟਾਂ ਸਾਡੇ ਲੋਕਾਂ ਨੇ ਖਰੀਦੀਆਂ ਨਾ, ਉਹਦੇ ਗਾਣੇ ਸਾਡੇ ਲੋਕਾਂ ਨੇ ਸੁਣੇ ਨਾ, ਤਾਂ ਹੀ ਉਹ ਹਿੱਟ ਹੋਇਆ। ਵੈਸੇ ਆਪੇ ਤੇ ਹੋ ਨਹੀਂ ਗਿਆ ਉਹ। ਵੀ ਜਿਹੜਾ ਸਾਡਾ ਬੇੜਾ ਗਰਕ ਕਰਨਾ ਚਾਹੁੰਦਾ ਏ, ਜਿਹੜਾ ਕਹਿੰਦਾ ਏ ਵੀ ਘਰ 'ਚ ਸ਼ਰਾਬ ਕੱਢਿਆ ਕਰੋ, ਦਾਰੂ ਪੀਆ ਕਰੋ, ਪੁੱਠੇ ਕੰਮ ਕਰਿਆ ਕਰੋ, ਉਹਨੂੰ ਸਾਡੇ ਲੋਕ ਹਿੱਟ ਕਰਾ ਦਿੰਦੇ। ਤੇ ਨੌਜਵਾਨਾਂ ਨੂੰ ਬੜੀ ਚੁੱਭਦੀ ਇਹ ਗੱਲ ਜਦੋਂ ਮੈਂ ਉਹਦੇ ਬਾਰੇ ਬੋਲਦਾ, ਮੈਨੂੰ ਬੜੇ ਫੋਨ ਆਉਂਦੇ।
ਵੀ ਗੁਰਦਾਸ ਮਾਨ ਬਾਰੇ ਕਿਉਂ ਬੋਲਿਆ ਜੀ? ਮੈਂ ਕਿਹਾ ਕਿਉਂ ਨਾ ਬੋਲਾਂ, ਜੇ ਉਹਨੇ ਗਾਣਾ ਗਾਇਆ ਤੇ ਬੋਲਾਂਗਾ ਨਾ ਮੈਂ, ਕਿਉਂ ਨਾ ਬੋਲਾਂ? ਤੁਹਾਨੂੰ ਚੁੱਭਦੀ ਹੋਵੇਗੀ, ਤੁਸੀਂ ਉਹਨੂੰ ਰੱਬ ਮੰਨਦੇ ਹੋਗੇ, ਮੈਂ ਨਹੀਂ ਮੰਨਦਾ ਉਹਨੂੰ। ਮੈਂ ਤਾਂ ਕੇਵਲ ਗੁਰੂ ਗ੍ਰੰਥ ਸਾਹਿਬ ਅੱਗੇ ਸਿਰ ਨਵਾਉਣਾ। ਬਹੁਤੇ ਸਾਡੇ ਪੰਜਾਬੀਆਂ ਦਾ ਹਾਲ ਅੱਜ ਇਹ ਹੋਇਆ ਪਿਆ ਵੀ ਪਤਾ ਨਹੀਂ ਕੀ ਬਣਾ ਦਿੱਤਾ। ਜਿਹੜੇ ਇਹੋ ਜਿਹੇ ਗਾਇਕ ਸੀਗੇ, ਬਹੁਤ ਕੁਝ ਉਹਨਾਂ ਨੂੰ ਅਸੀਂ ਬਣਾ ਕੇ ਰੱਖ ਦਿੱਤਾ। ਪਰ ਮੈਂ ਇੱਕ ਬੇਨਤੀ ਕਰਾਂਗਾ, ਆਪਣੇ ਗੁਰੂ ਕੋਲੋਂ ਸਿੱਖਿਆ ਲੈ ਕੇ ਸਾਰਾ ਕੁਝ ਕਰਿਆ ਕਰੀਏ। ਅੱਜ ਜੇ ਸਾਡਾ ਸਮਾਜ ਪਰੇਸ਼ਾਨ ਹੈ ਨਾ, ਤੇ ਉਹਦੇ ਪਿੱਛੇ ਕਾਰਨ ਇੱਕੋ ਹੈ, ਕਿਉਂਕਿ ਜੀਵਨ 'ਚ ਗੁਰੂ ਦੀ ਮੱਤ ਨਹੀਂ। ਪਾਤਸ਼ਾਹ ਨੇ ਕਿਹਾ ਨਾ, ਹਰ ਕੇ ਨਾਮ ਬਿਨਾ ਦੁੱਖ ਪਾਵੈ। ਪਰਮਾਤਮਾ ਜੀ ਦੇ ਨਾਮ ਤੋਂ ਬਿਨਾ ਦੁੱਖ ਹੈ। ਭਾਵੇਂ ਫਿਰ ਉਹ ਗ੍ਰਸਤੀ ਜੀਵਨ ਦੀ ਗੱਲ ਹੋਵੇ, ਭਾਵੇਂ ਉਹ ਪਰਿਵਾਰ ਦੀ ਗੱਲ ਹੋਵੇ, ਭਾਵੇਂ ਉਹ ਬੱਚਿਆਂ ਦੀ ਗੱਲ ਹੋਵੇ, ਜਿੱਥੇ ਮਾਲਕ ਦੀ ਵਿਚਾਰ ਹੋਏਗੀ ਉੱਥੇ ਸੁੱਖ ਹੋਵੇਗਾ, ਉੱਥੇ ਆਨੰਦ ਖੇੜਾ ਹੋਵੇਗਾ। ਜਿੱਥੇ ਮਾਲਕ ਦੀ ਵਿਚਾਰ ਨਹੀਂ ਹੋਵੇਗੀ ਉੱਥੇ ਦੁੱਖ ਹੀ ਹੋਵੇਗਾ। ਤੀਜੇ ਨੰਬਰ ਦੇ ਉੱਤੇ ਨਸ਼ਾ, ਚੌਥੇ ਨੰਬਰ ਦੇ ਉੱਤੇ ਸੁੱਖ ਨਾਲ ਸਾਡੇ ਸਾਧ ਬਾਬੇ ਪਖੰਡੀ। ਕਿੰਨੀ ਗਿਣਤੀ ਹੈ ਵੇਖੋ। ਜੇ ਮੈਂ ਕਹਿੰਦਾ, ਮੈਂ ਕਈ ਵਾਰ ਹੱਸਦਾ ਹੁੰਦਾ, ਮੈਂ ਕਿ ਗਿਣਤੀ ਕਰਨ ਲੱਗੀ ਹੈ ਨਾ, ਪਤਾ ਨਹੀਂ ਕਿੰਨੇ ਦੇ ਕਿੰਨੇ ਰਜਿਸਟਰ ਭਰੇ ਜਾ ਸਕਦੇ ਜਿੰਨਾ ਨਾ ਹੀ ਨੋਟ ਕਰਨ ਲੱਗੀ ਹੈ ਇਹਨਾਂ ਦੇ। ਜਿਹੜੇ ਰਜਿਸਟਰ ਨੇ ਉਹ ਤੇ ਵੱਖਰੀ ਗੱਲ ਹੈ ਵੀ ਜਿਹੜੇ ਰਜਿਸਟਰ ਹੋ ਚੁੱਕੇ ਨੇ, ਤੇ ਜਿਹੜੇ ਅਨਰਜਿਸਟਰ ਨੇ ਨਾ ਡੇਰੇ ਜਾਂ ਚੌਂਕੀਆਂ ਲੱਗਦੀਆਂ, ਕਿਸੇ ਨੇ ਆਪਣੇ ਮੰਦਰ ਹੀ ਬਣਾ ਲਏ, ਵੀ ਆਹ ਸਾਰਾ ਕੁਝ ਜੋ ਸਾਡੇ ਸਮਾਜ ਅੰਦਰ ਚੱਲ ਰਿਹਾ। ਆ ਚੌਥਾ ਵਿਕਾਰ, ਚੌਥਾ ਵਾਇਰਸ ਉਹ ਆ ਜਾਂਦਾ ਮੋਬਾਈਲ ਵਿੱਚ ਜਾਂ ਕੰਪਿਊਟਰ ਵਿੱਚ ਵਾਇਰਸ ਆ ਜੇ ਤੇ ਉਹ ਹੈਂਗ ਹੋਣ ਲੱਗ ਪੈਂਦਾ। ਆਹ ਵਾਇਰਸ ਪੰਜਾਬ ਦੇ ਵਿੱਚ ਆ ਕੇ ਸਾਰਾ ਪੰਜਾਬ ਹੀ ਹੈਂਗ ਹੋਇਆ ਫਿਰਦਾ ਅੱਜ ਦੇ ਟਾਈਮ 'ਚ, ਕੋਈ ਸੱਚ ਵਾਲੇ ਪਾਸੇ ਨੂੰ ਜਾਣ ਵਾਸਤੇ ਤਿਆਰ ਨਹੀਂ। ਪੰਜਵੇਂ ਨੰਬਰ ਦੇ ਉੱਤੇ ਆ ਮੜੀਆਂ ਕਬਰਾਂ। ਕਿਉਂ ਜੀ ਸਹਿਮਤ ਜੇ ਨਾ? ਇਹ ਪੰਜ ਵਿਕਾਰ ਚੰਬੜੇ ਨੇ ਨਾ ਸਾਡੇ ਸਮਾਜ ਨੂੰ, ਪਰ ਸਾਡੇ ਲੋਕ ਸਮਝਣ ਨੂੰ ਤਿਆਰ ਨਹੀਂ। ਜਿਹੜਾ ਸੱਚ ਦੱਸੇ ਉਹਨੂੰ ਕਹਿੰਦੇ ਨੇ ਕਿਉਂ ਦੱਸਿਆ ਹੀ, ਉਹਨੂੰ ਕਹਿੰਦੇ ਨੇ ਕਿਉਂ ਦੱਸਿਆ ਹੀ, ਢੱਕਿਆ ਰਹਿਣ ਦੇ। ਤੇ ਕਈ ਪਤਾ ਸਾਨੂੰ ਕੀ ਆਖਣਗੇ, ਭਾਈ ਸਾਹਿਬ ਜੀ ਬਾਣੀ ਦੀ ਵਿਆਖਿਆ ਕਰਿਆ ਕਰੋ, ਸ਼ਬਦ ਦੀ ਵਿਆਖਿਆ ਕਰਿਆ ਕਰੋ। ਮੈਂ ਉਹਨਾਂ ਨੂੰ ਪੁੱਛਦਾ ਹੁੰਦਾ ਵੀ ਮੈਂ ਕਿਹੜਾ ਗਾਣੇ ਦੀ ਵਿਆਖਿਆ ਕਰਕੇ ਗਿਆ ਇੱਥੇ। ਉਹਨਾਂ ਦੇ ਕਹਿਣ ਦਾ ਭਾਵ ਪਤਾ ਕੀ ਹੁੰਦਾ? ਉਹ ਕਹਿੰਦੇ ਵੀ ਬਾਣੀ ਦੇ ਅੱਖਰੀ ਅਰਥ ਕਰਕੇ ਨਾ ਤੁਰ ਜਿਆ ਕਰ, ਬਾਣੀ ਦੇ ਅੱਖਰੀ ਅਰਥ ਕਰਕੇ ਤੁਰ ਜਿਆ ਕਰ, ਐਵੇਂ ਬਹੁਤੀਆਂ ਸਾਨੂੰ ਗੱਲਾਂ ਨਾ ਸੁਣਾਇਆ ਕਰ। ਕਿਉਂਕਿ ਜਦੋਂ ਇਹ ਗੱਲਾਂ ਸੁਣਾਈਆਂ ਜਾਂਦੀਆਂ ਨਾ ਫਿਰ ਚੁੱਭਦੀ ਹੈ ਨਾ। ਹੁਣ ਜਿੱਥੇ ਬੰਦੇ ਦੇ ਜ਼ਖਮ ਹੋਵੇ ਨਾ, ਜਦੋਂ ਦਵਾਈ ਲਾਈ ਜਾਵੇ ਨਾ ਕਈ ਵਾਰੀ, ਤੇ ਕਈ ਵਾਰੀ ਦਵਾਈ ਇਦਾਂ ਦੀ ਹੁੰਦੀ ਜਿਹੜੀ ਜਲਨ ਕਰਦੀ ਹੈ। ਤੇ ਜਿਨ੍ਹਾਂ ਜਿਨ੍ਹਾਂ ਨੂੰ ਜਲਨ ਹੋਈ ਹੋਵੇ ਨਾ, ਸਮਝ ਲਓ ਕੋਈ ਨਾ ਕੋਈ ਜ਼ਖਮ ਤਾਂ ਹੋਇਆ ਹੋਇਆ ਏ, ਕੋਈ ਨਾ ਕੋਈ ਜ਼ਖਮ ਤਾਂ ਹੈ ਭਰਾਵਾ, ਇਹ ਤਾਈਓ ਪਰੇਸ਼ਾਨੀ ਹੋ ਰਹੀ ਹੈ ਤੈਨੂੰ। ਜਿੱਦਣ ਇਹ ਆਪਣੇ ਜ਼ਖਮ ਸਹੀ ਕਰ ਲੇਗਾ ਨਾ, ਜਿੱਦਣ ਦਵਾਈ ਤੇਰੇ ਤੂੰ ਲੱਗਣ ਦੇਂਗਾ ਨਾ ਵੀ ਚੱਲ ਲੱਗਦੀ ਹੈ ਤੇ ਇੱਕ ਵਾਰੀ ਲੱਗ ਜਾਵੇ, ਤੇ ਜਿਹੜੀ ਦਵਾਈ ਜਲਨ ਕਰਦੀ ਹੈ ਨਾ, ਠੀਕ ਵੀ ਓਨਾ ਹੀ ਕਰਨਾ ਤੈਨੂੰ, ਠੀਕ ਵੀ ਓਨਾ ਹੀ ਕਰਨਾ। ਤੇ ਜੇ ਤੂੰ ਕਵੇਂ ਦਵਾਈ ਵੀ ਨਹੀਂ ਲਾਉਣੀ, ਇਦਾਂ ਹੀ ਸਰ ਜਾਵੇ, ਤਾਂ ਗੱਲ ਨਹੀਂ ਬਣਨੀ। ਬਹੁਤੀ ਵਾਰ ਕਹਿ ਦਿੱਤਾ ਜਾਂਦਾ ਬਾਣੀ ਦੀ ਵਿਆਖਿਆ ਕਰਿਆ ਕਰੋ, ਭਲਿਓ ਇਹ ਬਾਣੀ ਦੀ ਵਿਆਖਿਆ ਹੀ ਹੁੰਦੀ ਹੈ, ਇਹ ਸ਼ਬਦਾਂ ਦੀ ਵਿਆਖਿਆ ਹੈ। ਗੁਰੂ ਸਾਹਿਬ ਵੀ ਬਾਣੀ ਦੇ ਵਿੱਚ ਸਾਨੂੰ ਸਿੱਖਿਆ ਦੇ ਰਹੇ ਨੇ ਵੀ ਇਹ ਪੁੱਠੇ ਕੰਮਾਂ ਤੋਂ ਖਹਿੜਾ ਛਡਾ ਕੇ ਭਲਿਆ ਸੱਚ ਵਾਲੇ ਪਾਸੇ ਨੂੰ ਆ ਜਾ। ਇਹ ਗੁਰੂ ਜੀ ਨੇ ਆਖਿਆ ਨਾ, ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ ਮੜੈ ਮਸਾਣ ਨਾ ਜਾਈਂ। ਕਹਿੰਦੇ ਮੈਂ ਦੁਬਿਧਾ ਦੇ ਵਿੱਚ ਨਹੀਂ ਪੈਂਦਾ, ਮੈਂ ਮੜੀਆਂ ਮਸਾਣਾ ਤੇ ਨਹੀਂ ਜਾਂਦਾ। ਕੌਣ ਕਹਿ ਰਿਹਾ? ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ। ਹੁਣ ਇਹ ਬਾਣੀ ਦੀ ਵਿਆਖਿਆ ਨਹੀਂ ਹੈ। ਜੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨਹੀਂ ਜਾਂਦੇ ਤਾਂ ਸਾਡੇ ਲੋਕਾਂ ਨੂੰ ਕੀ ਆਫਤ ਪਈ ਹੈ ਵੀ ਉੱਥੇ ਜਾਣਾ ਹੀ ਜਾਣਾ? ਇਹ ਤਾਂ ਵਿਚਾਰਨਾ ਪਵੇਗਾ ਨਾ, ਤੁਲਨਾ ਤੇ ਕਰਨੀ ਪਵੇਗੀ ਵੀ ਗੁਰੂ ਕੁਝ ਹੋਰ ਆਖੇ, ਸਿੱਖ ਕੁਝ ਹੋਰ ਕਰੇ। ਇਹਦਾ ਮਤਲਬ ਸਿੱਖਾ ਤੂੰ ਬਸ ਅਖਵਾਰ ਆ ਆਪਣੇ ਆਪ ਨੂੰ ਸਿੱਖ, ਪਰ ਤੂੰ ਸਿੱਖ ਬਣਨ ਵਾਸਤੇ ਤਿਆਰ ਨਹੀਂ ਹੈ। ਜਿੱਦਣ ਸੱਚ ਕਰਕੇ ਮਾਲਕ ਦੀ ਪੂਜਾ ਕਰਨੀ ਆ ਗਈ, ਮਾਲਕ ਦੇ ਹੁਕਮਾਂ ਮੁਤਾਬਕ ਤੁਰਨਾ ਆ ਗਿਆ ਨਾ, ਜੀਵਨ ਦੇ ਵਿੱਚ ਵੇਖਿਓ ਕ੍ਰਾਂਤੀ ਕੀ ਆਉਂਦੀ ਹੈ।